ਵੱਡੀ ਗੱਡੀ ਰੱਖ ਲਈ ਤੇ ਕੰਮ ਛੋਟਾ ਹੋਇਆ ਆ, ਅਗਲਾ ਇਹੀ ਕਹਿੰਦਾ ਆ ਯਾਰ ਕੀ ਕੜੀ ਚੌਲ ਵੇਚੀ ਜਾਂਦਾ ਤੂੰ।
ਅਸੀਂ ਪ੍ਰਚਾਰਕ ਹਾਂ, ਕੀਰਤਨ ਕਰਦੇ ਹਾਂ ਪਿਛਲੇ 16-17 ਸਾਲ ਤੋਂ।
ਹਾਂ
ਸਾਡੀ ਸੋਚ ਕੁਛ ਇੱਦਾਂ ਦੀ ਹੋਈ ਪਈ ਆ ਤੇ ਹੁਣ ਅਸੀਂ ਕਹਿੰਦੇ ਹਾਂ ਵੀ ਅਗਰ ਅਸੀਂ ਲਾਈਨ ਵੀ ਚੇਂਜ ਕੀਤੀ ਆ ਤਾਂ ਅਸੀਂ ਅੱਗੇ ਪ੍ਰਚਾਰ ਵੀ ਕੁਛ ਇਸ ਤਰ੍ਹਾਂ ਦਾ ਕਰੀਏ ਜਿਹਦਾ ਲੋਕਾਂ ਨੂੰ ਸੇਧ ਮਿਲ ਸਕੇ ਜੀ। ਸਰ ਆਪਣੇ ਕੋਲੇ ਚਾਵਲ ਹੁੰਦੇ ਆ, ਕੜੀ ਚਾਵਲ, ਰਾਜਮਾ ਚਾਵਲ, ਰੋਟੀ ਵੀ ਹੁੰਦੀ ਆ ਨਾਲ। ਜਿੱਦਾਂ ਸਿਆਲਾਂ ਦਾ ਸੀਜ਼ਨ ਆ ਜਾਣਾ ਫਿਰ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਨਾਲ ਸਾਡੇ ਕੋਲ ਹੁੰਦਾ ਜੀ।
ਬਹੁਤ ਟੇਸਟੀ ਹੈ ਜੀ। ਜੀ, ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ, ਜਿਵੇਂ ਘਰ ਵਰਗੀ ਰੋਟੀ ਸੀ, ਮੈਂ ਦੇਖਿਆ ਤਵਾ ਰੋਟੀ ਉਹ ਹੈ, ਵਧੀਆ ਲੱਗਿਆ।
ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਘਰ ਵਰਗੀ ਹੈ ਜੀ, ਐਨ ਵਧੀਆ ਜੀ।
ਅਰੇ ਬਹੁਤ ਸੋਹਣਾ, ਬਹੁਤ ਸੋਹਣਾ।
ਠੀਕ।
ਐ ਨਹੀਂ ਲੱਗਿਆ ਕਿ ਐਡੀ ਮਹਿੰਗੀ ਗੱਡੀ ਖੜਾਈ ਹੋਈ ਆ ਇਹਨਾਂ ਨੇ?
ਯਾਰ ਐਕਸਾਈਟਮੈਂਟ ਤਾਂ ਹੋਈ ਸੀ ਵੀ ਆਹ ਕੀ ਆ, ਆ ਕੇ ਦੇਖਿਆ ਫਿਰ ਬਾਈ ਨਾਲ ਗੱਲ ਕਰੀ, ਸੁਭਾਅ ਦਾ ਵੀ ਬੰਦਾ ਵਧੀਆ ਵਿਚਾਰਾ ਇਹ।
ਸੁਭਾਅ ਦਾ ਵੀ ਵਧੀਆ।
ਹਾਂਜੀ ਹਾਂ, ਹਾਂਜੀ ਹਾਂਜੀ, ਉਹ ਆਪਣੀ ਆ ਸਰ।
ਅਰੇ ਵਾਹ, ਇਹ ਆਪਾਂ ਗੱਡੀ ਆਪਣੀ ਉਹ ਟਰੱਕ? ਅੱਛਾ, ਟਰੱਕ ਵਾਲੇ ਬਾਈ ਉਰੇ ਰੁਕਦੇ ਨੇ ਹੈ।
ਹਾਂਜੀ, ਸਾਰੇ ਤਕਰੀਬਨ ਟਰੱਕ ਵਾਲੇ ਵੀਰ ਸਾਡੇ, ਬਾਕੀ ਟੈਕਸੀਆਂ ਵਾਲੇ ਹੋਰ ਵੀ ਜਿਨ੍ਹਾਂ ਨਾਲ ਪਿਆਰ ਆ ਸਾਡੇ ਨਾਲ, ਦੂਰੋਂ ਦੂਰੋਂ ਚੱਲ ਕੇ ਸਪੈਸ਼ਲ ਵੀ ਆਉਂਦੇ ਸਾਡੇ ਕੋਲ ਜੀ। ਪੰਜਾਬੀਆਂ ਦੀ ਖਾਸ ਕਰਕੇ ਥਿੰਕ ਇਹ ਆ, ਮਤਲਬ ਅਸੀਂ ਕਹਿੰਦੇ ਆ ਇਹ ਕੰਮ ਸਾਡੇ ਲੈਵਲ ਦਾ ਨਹੀਂ ਹੈ, ਜਿੱਥੇ ਅਸੀਂ ਮਤਲਬ ਮਾਰ ਖਾਂਦੇ ਆ। ਜੇ ਕੋਈ ਵੀ ਸਾਨੂੰ ਕੰਮ ਕਰਨ ਨੂੰ ਕਹਿ ਦਿੱਤਾ ਜਾਂਦਾ ਵੀ ਆਹ ਕੰਮ ਕਰੋ, ਨਹੀਂ ਇਹ ਸਾਡੇ ਕੰਮ ਲੈਵਲ ਦਾ ਨਹੀਂ ਆ, ਇਹ ਕੰਮ ਕਰਕੇ ਠੁਕਰਾ ਦਿੱਤਾ ਜਾਂਦਾ। ਫਿਰ ਅਸੀਂ ਕਹਿੰਦੇ ਆ ਲੈਵਲ ਦਾ ਕਿੱਥੇ ਹੋਏਗਾ, ਸਾਨੂੰ ਬਾਹਰ ਭੇਜੋ ਜੀ। ਬਾਹਰ ਕੰਮ ਕਿੱਦਾਂ ਦਾ ਕਰਾਂਗੇ, ਉਹ ਚਾਹੇ ਕੋਈ ਵੀ ਹੋਵੇ, ਉਹ ਫਿਰ ਸਾਡੇ ਫਿਰ ਕੋਈ ਲੈਵਲ ਨਹੀਂ ਹੋਣਾ, ਫਿਰ ਲੈਵਲ ਖਤਮ ਹੋ ਜਾਣਾ। ਬਾਹਰ ਅਸੀਂ ਹਰ ਇੱਕ ਕੰਮ ਕਰਨ ਨੂੰ ਤਿਆਰ ਆ, ਇੱਥੇ ਅਸੀਂ ਕੰਮ ਕਰਨ ਨੂੰ ਤਿਆਰ ਨਹੀਂ ਆ। ਬਸ ਇਹ ਲੈਵਲ ਖਤਮ ਕਰਨ ਵਾਸਤੇ ਅਸੀਂ ਇਹ ਕੰਮ ਸ਼ੁਰੂ ਕੀਤਾ।
ਬੜੀ ਮਹਿੰਗੀ ਗੱਡੀ ਆ ਇਹ, ਤਾਂ ਐ ਨਹੀਂ ਆਇਆ ਦਿਮਾਗ 'ਚ ਚੱਲ ਛੋਟਾ ਹਾਥੀ ਬਣਾ ਲੈਂਦੇ ਆ ਜਾਂ ਟਰੈਕਟਰ ਰੱਖ ਲੈਂਦੇ ਆ, ਟਰੈਲੀ ਲਾ ਲੈਂਦੇ ਆ, ਕੋਈ ਇਦਾਂ ਨਹੀਂ ਦਿਮਾਗ 'ਚ ਜਾਂ ਕਿਸੇ ਨੇ ਸੁਝਾਅ ਕੀਤਾ ਹੋਵੇ, ਜਾਂ ਪਹਿਲੇ ਦਿਨ ਜਦੋਂ ਤੁਸੀਂ ਇਹ ਗੱਡੀ ਲੈ ਕੇ ਨਿਕਲੀ ਤਾਂ ਕੀ ਲੋਕਾਂ ਨੇ ਕਿਹਾ ਸੀ?
ਨਹੀਂ ਸਰ, ਅਲੱਗ ਕਰਨਾ ਸੀ ਨਾ ਕੁਛ, ਛੋਟੇ ਹਾਥੀ ਦਾ ਵੀ ਹੋ ਜਾਣਾ ਸੀ। ਸਾਨੂੰ ਵੀ ਲੋਕਾਂ ਨੇ ਐਡਵਾਈਸ ਦਿੱਤੀ ਆ ਯਾਰ ਤੁਸੀਂ ਛੋਟਾ ਹਾਥੀ ਲੈ ਲਓ ਜਾਂ ਛੋਟੀ ਮੋਟੀ ਗੱਡੀ ਕੋਈ ਲੈ ਲਓ, ਇਹ ਨਾਲ ਖੜਾ ਲਿਆ ਕਰੋ। ਮੈਂ ਕਿਹਾ ਨਹੀਂ, ਫਿਰ ਸੇਧ ਨਹੀਂ ਮਿਲਣੀ ਲੋਕਾਂ ਨੂੰ। ਹੁਣ ਅਸੀਂ ਖਿੱਚ ਦਾ ਕੇਂਦਰ ਬਣੇ ਹੋਏ ਆ ਇੱਕ, ਮਤਲਬ ਕੋਈ ਦੂਰੋਂ ਦੇਖਦਾ Fortuner ਤੇ ਦੂਰੋਂ ਮਤਲਬ ਅਗਲਾ ਕਹਿ ਦਿੰਦਾ ਵੀ ਹਾਂ ਬਈ ਇਹ ਬੰਦੇ ਦੇ ਗੱਡੀ ਰੱਖੀ ਤੇ ਦੂਰੋਂ ਦੇਖ ਕੇ ਬੰਦਾ।
ਰਿਸ਼ਤੇਦਾਰਾਂ ਨੇ ਤਾਂ ਨਹੀਂ ਕੁਝ ਕਿਹਾ?
ਨਹੀਂ, ਕੋਈ ਕਮੈਂਟ ਨਹੀਂ, ਮਤਲਬ ਵਧੀਆ ਉਹ ਕਹਿੰਦੇ ਚਲੋ ਚੰਗੀ ਗੱਲ ਆ ਯਾਰ ਤੁਸੀਂ ਕੰਮ ਕਰਦੇ ਹੋ ਤਾਂ।
ਘਰਦਿਆਂ ਵੱਲੋਂ ਕਿੰਨਾ ਕੁ ਸਪੋਰਟ ਰਿਹਾ ਪਹਿਲਾਂ ਵੀ?
ਵਧੀਆ ਸਪੋਰਟ, ਬਹੁਤ ਵਧੀਆ ਸਪੋਰਟ ਰਿਹਾ ਸਰ ਘਰਦਿਆਂ ਦੀ।
ਕਿਸੇ ਨੇ ਕੋਈ ਕਿਹਾ ਤਾਂ ਨਹੀਂ ਯਾਰ ਨਾ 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 ਮਹਿੰਗੀ ਗੱਡੀ ਆ ਕਾਹਨੂੰ?
ਨਹੀਂ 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 ਸਰ, ਸਾਡੇ ਘਰਦਿਆਂ ਦੀ ਇੱਦਾਂ ਦੀ ਥਿੰਕ ਨਹੀਂ ਹੈ। ਉਹ ਤਾਂ ਕਹਿੰਦੇ ਮਤਲਬ ਵਧੀਆ ਗੱਲ ਹੈ, ਕਿਉਂਕਿ ਜੇ ਚਲੋ ਜਿੱਦਾਂ ਤੁਸੀਂ ਪਹਿਲਾਂ ਕਿਹਾ ਵੀ ਗੇੜੀਆਂ ਛੇੜੀਆਂ ਕੱਢਦੇ ਆ, ਅਗਰ ਗੇੜੀਆਂ ਛੇੜੀਆਂ ਕੱਢਦੇ ਜਾਂ ਕੋਈ ਗਲਤ ਪਾਸੇ ਜਾਂਦੇ ਤਾਂ ਮਤਲਬ ਹੋ ਸਕਦਾ ਰੋਕਦੇ ਨਾ, ਕਹਿੰਦੇ ਉਹ ਜ਼ਰੂਰ, ਮਾੜਾ ਪ੍ਰਭਾਵ ਪੈਂਦਾ।
ਹਾਂ ਹੂੰ ਹੂੰ
ਪਰ ਹੁਣ ਤਾਂ ਪ੍ਰਾਊਡ ਫੀਲ ਕਰਦਾ ਵੀ ਯਾਰ ਚੰਗੀ ਗੱਲ ਹੈ।
ਹੁਣ ਪ੍ਰਾਊਡ ਫੀਲ ਕਰ।
ਕੋਈ ਕਹਿੰਦਾ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ, ਤੁਸੀਂ ਪ੍ਰਮੋਟ ਕਰ ਰਹੇ ਹੋ ਨਾ। ਮਤਲਬ ਜਿੱਦਾਂ ਮੈਂ ਲਿਖਾਇਆ ਸਾਡਾ ਮਿਸ਼ਨ ਪੰਜਾਬ ਨੂੰ ਅੱਗੇ ਲਿਜਾਣਾ, ਕਈ ਕਹਿੰਦੇ ਮਤਲਬ ਬਹੁਤ ਵਧੀਆ ਤੁਹਾਡੀ ਸੋਚ ਹੈ, ਮਤਲਬ ਤੁਸੀਂ ਅੱਗੇ ਲੈ ਕੇ ਜਾ ਰਹੇ ਹੋ ਤਾਂ ਚੰਗੀ ਸੋਚ ਹੈ।
ਹਾਂ
ਕਈ ਮਤਲਬ ਨੈਗੇਟਿਵ ਕਮੈਂਟ ਵੀ ਕਰਦੇ ਯਾਰ ਤੁਸੀਂ ਤਾਂ Fortuner ਦੀ ਰੈਪੂਟੇਸ਼ਨ ਖਰਾਬ ਕਰਤੀ ਆ।
ਹਾਂ।
ਮਤਲਬ ਅਲੱਗ-ਅਲੱਗ ਸੋਚ ਹੈ ਮਤਲਬ ਹਰ ਇੱਕ ਬੰਦੇ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਮੇਰੇ ਕੋਲ ਇੱਕ ਗੱਡੀ ਖੜੀ ਹੈ, ਬੜੀ ਜੇ ਆਪਾਂ ਯੂਥ ਦੀ ਗੱਲ ਕਰੀਏ ਬੜੀ ਉਹਨਾਂ ਨੂੰ ਪਸੰਦ ਆਉਂਦੀ ਆ, Fortuner ਗੱਡੀ ਹੈ ਜੀ ਸਾਡੇ ਕੋਲ। ਅਸੀਂ ਗੇੜੀ ਰੂਟ ਤੇ ਜਾਣਾ, ਅਸੀਂ ਫਲਾਣੀ ਜਗ੍ਹਾ ਘੁੰਮਣ ਜਾਣਾ ਪਹਾੜਾਂ ਤੇ, ਪਰ ਇਹ ਬਾਈ ਨੇ ਬੜਾ ਵੱਖਰਾ ਕੰਮ ਕੀਤਾ ਹੋਇਆ, ਇਸੇ Fortuner ਦੇ ਵਿੱਚ ਢਾਬਾ ਬਣਾਇਆ ਹੋਇਆ ਹੈ। ਤੇ ਕਿਵੇਂ ਚੱਲ ਰਹੀ ਹੈ ਗੱਲਬਾਤ, ਕੀ ਕੁਝ ਸਿਸਟਮ ਰੱਖਿਆ ਹੋਇਆ Fortuner ਦੇ ਅੰਦਰ, ਅਸੀਂ ਤੁਹਾਨੂੰ ਉਹ ਵੀ ਵਿਖਾਵਾਂਗੇ ਤੇ ਬਾਈ ਦਾ ਬਾ ਕਮਾਲ ਕੰਮ ਵੀ ਵਿਖਾਵਾਂਗੇ। ਬਾਈ ਮਨਪ੍ਰੀਤ ਸਿੰਘ ਸਾਡੇ ਨਾਲ ਹੋਊਗਾ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ। ਸਰ Fortuner ਗੱਡੀ ਯੂਥ ਸੋਚਦਾ ਹੈ ਕਿ ਯਾਰ ਇਹਦਾ ਗੇੜੀ ਗੁੜੀ ਰੂਟ ਤੋਂ ਜਾਈਦੀ ਆ, ਜਾਂ ਫੈਮਿਲੀ ਸੋਚਦਾ ਚਲੋ ਵੱਡੀ ਗੱਡੀ ਲੈ ਲੈਂਦੇ ਆ, ਵੱਡੀ ਕਿਤੇ ਦੂਰ ਦਰਾਡੇ ਜਾਣਾ ਪੈ ਜਾਂਦਾ ਤਾਂ ਉਹਦੇ ਕੰਮ ਆ ਜਾਂਦੀ ਆ। ਤੁਸੀਂ ਢਾਬਾ ਖੋਲ੍ਹ ਲਿਆ ਇਹਦੇ ਵਿੱਚ।
ਸਰ ਆਪੋ ਆਪਣੀ ਥਿੰਕ ਹੁੰਦੀ ਹੈ ਜੀ, ਆਪੋ ਆਪਣੀ ਸੋਚ ਹੁੰਦੀ ਹੈ।
ਹਾਂ
ਸਾਡੀ ਸੋਚ ਇਹ ਆ ਵੀ ਅਸੀਂ ਆਪ ਖੁਦ ਕੰਮ ਕਰੀਏ ਤੇ ਆਪਾਂ ਸਾਨੂੰ ਦੇਖ ਕੇ ਕੋਈ ਅੱਗੇ ਵੀ ਕੰਮ ਕਰੇ ਜੀ। ਸਾਡੀ ਥਿੰਕ ਇਹ ਆ, ਅਸੀਂ ਪਹਿਲੇ ਦਿਨ ਤੋਂ ਇਹ ਸੋਚ ਰੱਖ ਕੇ ਚੱਲੇ ਆ ਜੀ ਅਸੀਂ।
ਯਾਰ, ਅਗਲਾ ਕਹਿ ਦਿੰਦਾ ਕਿ ਯਾਰ ਐਡੀ ਮਹਿੰਗੀ ਗੱਡੀ ਰੱਖੀ ਹੋਈ ਆ, ਦੱਸ ਢਾਬਾ ਖੋਲ੍ਹਣ ਦੀ ਲੋੜ ਪੈ ਗਈ।
ਕਹਿੰਦੇ ਆ ਸਰ, ਇੱਥੇ ਆ ਕੇ ਵੀ ਕਹਿੰਦੇ ਆ, ਪਰ ਅਸੀਂ ਪਿਛਲੇ 16-17 ਸਾਲਾਂ ਤੋਂ ਅਸੀਂ ਸਿੱਖ ਧਰਮ ਦੇ ਵਿੱਚ ਆ, ਅਸੀਂ ਪ੍ਰਚਾਰਕ ਹਾਂ, ਕੀਰਤਨ ਕਰਦੇ ਆ ਪਿਛਲੇ 16-17 ਸਾਲ ਤੋਂ।
ਹਾਂ,
ਸਾਡੀ ਸੋਚ ਕੁਛ ਇੱਦਾਂ ਦੀ ਹੋਈ ਪਈ ਆ ਤੇ ਹੁਣ ਅਸੀਂ ਕਹਿੰਦੇ ਆ ਵੀ ਅਗਰ ਅਸੀਂ ਲਾਈਨ ਵੀ ਚੇਂਜ ਕੀਤੀ ਆ ਤਾਂ ਅਸੀਂ ਅੱਗੇ ਪ੍ਰਚਾਰ ਵੀ ਕੁਛ ਇਸ ਤਰ੍ਹਾਂ ਦਾ ਕਰੀਏ ਜਿਹਦਾ ਲੋਕਾਂ ਨੂੰ ਸੇਧ ਮਿਲ ਸਕੇ ਜੀ।
ਸੇਧ ਮਿਲ ਸਕੇ ਕਿ ਐ ਨਹੀਂ ਹੈਗਾ ਕਿ ਮਹਿੰਗੀਆਂ ਗੱਡੀਆਂ ਹੀ ਸਾਰਾ ਕੁਝ ਹੁੰਦਾ, ਕਿ ਮਹਿੰਗੀ ਗੱਡੀ ਬੇਸ਼ੱਕ ਰੱਖੀ ਹੋਇਆ, ਕੰਮ ਵੀ ਵਧੀਆ ਕੀਤਾ ਹੋਇਆ।
ਹਾਂਜੀ ਬਿਲਕੁਲ ਸਰ, ਇਹ ਹੈ ਵੀ ਮਤਲਬ ਅਗਰ ਪੁੱਛਦਾ ਸਾਨੂੰ ਆ ਕੇ ਵੀ ਮਤਲਬ ਗੱਡੀ ਵੱਡੀ ਆ ਤਾਂ ਮਤਲਬ ਕੜੀ ਚੌਲ ਵੇਚਦੇ ਸੀ, ਕਿਉਂਕਿ ਕੰਮ ਛੋਟਾ ਹੈ, ਗੱਡੀ ਵੱਡੀ ਹੈ, ਕੰਮ ਛੋਟਾ ਹੈ। ਪਰ ਮੈਂ ਕਹਿੰਦਾ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਬੰਦੇ ਦੀ ਸੋਚ ਛੋਟੀ ਹੈ।
ਇਸੇ ਸੋਚ ਨੂੰ ਖਤਮ ਕਰਨ ਲੱਗੇ ਹੋਏ
ਇਸੇ ਸੋਚ ਨੂੰ ਖਤਮ ਕਰਨਾ ਆਪਾਂ ਨੇ ਜੀ।
ਕਿ ਐ ਨਾ ਸੋਚਿਆ ਜਾਵੇ ਕਿ ਬਾਈ ਵੱਡੀ ਗੱਡੀ ਰੱਖ ਲਈ ਤੇ ਕੰਮ ਛੋਟਾ ਹੋਇਆ ਹੋਇਆ, ਅਗਲਾ ਇਹੀ ਕਹਿੰਦਾ ਆ ਯਾਰ ਕੀ ਕੜੀ ਚੌਲ ਵੇਚੀ ਜਾਂਦਾ ਤੂੰ।
ਬਿਲਕੁਲ ਸਰ, ਇੱਦਾਂ ਜਿੱਦਾਂ ਮੰਨ ਲਓ ਹੁਣ ਸਾਡੀ ਕੋਈ ਇੰਟਰਵਿਊ ਚੱਲਦੀ ਹੈਗੀ ਜਾਂ ਸਾਡੀ ਵੀਡੀਓ ਕੋਈ ਦੇਖਦਾ ਜਾਂ ਸਾਨੂੰ ਕੋਈ ਖੜ੍ਹਿਆਂ ਨੂੰ ਦੇਖਦਾ, ਹਰ ਇੱਕ ਦੇ ਮਤਲਬ ਉੱਪਰ ਪ੍ਰਭਾਵ ਜਾਂਦਾ ਕਿ ਮਤਲਬ ਅਗਰ ਵੱਡੀ ਗੱਡੀ ਰੱਖੀ ਹੈ ਫਿਰ ਵੀ ਬੰਦਾ ਕੰਮ ਕਰਦਾ।
ਹਾਂ
ਅਗਰ ਅਸੀਂ ਕਿਸੇ ਵੀ ਲੈਵਲ 'ਤੇ ਹਾਂ ਤਾਂ ਸਾਨੂੰ ਉੱਥੇ ਵੀ ਕੰਮ ਕਰਨਾ ਚਾਹੀਦਾ, ਕਿਉਂਕਿ ਸਾਡੀ ਪੰਜਾਬੀਆਂ ਦੀ ਖਾਸ ਕਰਕੇ ਥਿੰਕ ਇਹ ਆ, ਮਤਲਬ ਅਸੀਂ ਕਹਿੰਦੇ ਹਾਂ ਇਹ ਕੰਮ ਸਾਡੇ ਲੈਵਲ ਦਾ ਨਹੀਂ ਹੈ, ਜਿੱਥੇ ਅਸੀਂ ਮਤਲਬ ਮਾਰ ਖਾਂਦੇ ਹਾਂ। ਜੇ ਕੋਈ ਵੀ ਸਾਨੂੰ ਕੰਮ ਕਰਨ ਨੂੰ ਕਹਿ ਦਿੱਤਾ ਜਾਂਦਾ ਵੀ ਆਹ ਕੰਮ ਕਰੋ, ਨਹੀਂ ਇਹ ਸਾਡੇ ਕੰਮ ਲੈਵਲ ਦਾ ਨਹੀਂ ਆ, ਇਹ ਕੰਮ ਕਰਕੇ ਠੁਕਰਾ ਦਿੱਤਾ ਜਾਂਦਾ। ਫਿਰ ਅਸੀਂ ਕਹਿੰਦੇ ਹਾਂ ਲੈਵਲ ਦਾ ਕਿੱਥੇ ਹੋਏਗਾ, ਸਾਨੂੰ ਬਾਹਰ ਭੇਜੋ ਜੀ।
ਹਾਂ,
ਮਤਲਬ ਬਾਹਰ ਜਾ ਕੇ ਅਸੀਂ ਕੰਮ ਕਰਾਂਗੇ, ਬਾਹਰ ਕੰਮ ਕਿੱਦਾਂ ਦਾ ਕਰਾਂਗੇ, ਉਹ ਚਾਹੇ ਕੋਈ ਵੀ ਹੋਵੇ, ਉਹ ਫਿਰ ਸਾਡੇ ਫਿਰ ਕੋਈ ਲੈਵਲ ਨਹੀਂ ਹੋਣਾ, ਫਿਰ ਲੈਵਲ ਖਤਮ ਹੋ ਜਾਣਾ। ਬਾਹਰ ਅਸੀਂ ਹਰ ਇੱਕ ਕੰਮ ਕਰਨ ਨੂੰ ਤਿਆਰ ਹਾਂ, ਇੱਥੇ ਅਸੀਂ ਕੰਮ ਕਰਨ ਨੂੰ ਤਿਆਰ ਨਹੀਂ ਹੈ। ਬਸ ਇਹ ਲੈਵਲ ਖਤਮ ਕਰਨ ਵਾਸਤੇ ਅਸੀਂ ਇਹ ਕੰਮ ਸ਼ੁਰੂ ਕੀਤਾ।
ਇਹ ਕੰਮ ਸ਼ੁਰੂ ਕੀਤਾ। ਔਰ ਕੀ ਕੀ ਮਿਲਦਾ ਜੇ ਆਪਾਂ ਵੇਖਦੇ ਹਾਂ?
ਸਰ ਆਪਣੇ ਕੋਲੇ ਚਾਵਲ ਹੁੰਦੇ ਆ, ਕੜੀ ਚਾਵਲ, ਰਾਜਮਾਂਹ ਚਾਵਲ, ਰੋਟੀ ਵੀ ਹੁੰਦੀ ਆ ਨਾਲ। ਜਿੱਦਾਂ ਸਿਆਲਾਂ ਦਾ ਸੀਜ਼ਨ ਆ ਜਾਣਾ ਫਿਰ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਨਾਲ ਸਾਡੇ ਕੋਲ ਹੁੰਦਾ ਜੀ।
ਜਿਵੇਂ ਹੁਣ ਤੁਸੀਂ ਇਹ ਗੱਡੀ ਰੱਖ ਲਈ, ਬੜੀ ਮਹਿੰਗੀ ਗੱਡੀ ਆ ਇਹ, ਤਾਂ ਐ ਨਹੀਂ ਆਇਆ ਦਿਮਾਗ 'ਚ ਚੱਲ ਛੋਟਾ ਹਾਥੀ ਬਣਾ ਲੈਂਦੇ ਆ ਜਾਂ ਟਰੈਕਟਰ ਰੱਖ ਲੈਂਦੇ ਹਾਂ, ਟਰੈਲੀ ਲਾ ਲੈਂਦੇ ਆ, ਕੋਈ ਇਦਾਂ ਨਹੀਂ ਦਿਮਾਗ 'ਚ ਜਾਂ ਕਿਸੇ ਨੇ ਸੁਝਾਅ ਕੀਤਾ ਹੋਵੇ, ਜਾਂ ਪਹਿਲੇ ਦਿਨ ਜਦੋਂ ਤੁਸੀਂ ਇਹ ਗੱਡੀ ਲੈ ਕੇ ਨਿਕਲੇ ਸੀ ਤਾਂ ਕੀ ਲੋਕਾਂ ਨੇ ਕਿਹਾ ਸੀ?
ਨਹੀਂ ਸਰ, ਅਲੱਗ ਕਰਨਾ ਸੀ ਨਾ ਕੁਛ, ਛੋਟੇ ਹਾਥੀ ਦਾ ਵੀ ਹੋ ਜਾਣਾ ਸੀ। ਸਾਨੂੰ ਵੀ ਲੋਕਾਂ ਨੇ ਐਡਵਾਈਸ ਦਿੱਤੀ ਆ, ਯਾਰ ਤੁਸੀਂ ਛੋਟਾ ਹਾਥੀ ਲੈ ਲਓ ਜਾਂ ਛੋਟੀ ਮੋਟੀ ਗੱਡੀ ਕੋਈ ਲੈ ਲਓ, ਇਹ ਨਾਲ ਖੜਾ ਲਿਆ ਕਰੋ। ਮੈਂ ਕਿਹਾ ਨਹੀਂ, ਫਿਰ ਸੇਧ ਨਹੀਂ ਮਿਲਣੀ ਲੋਕਾਂ ਨੂੰ। ਹੁਣ ਅਸੀਂ ਖਿੱਚ ਦਾ ਕੇਂਦਰ ਬਣੇ ਹੋਏ ਆ ਇੱਕ, ਮਤਲਬ ਕੋਈ ਦੂਰੋਂ ਦੇਖਦਾ Fortuner ਤੇ ਦੂਰੋਂ ਮਤਲਬ ਅਗਲਾ ਕਹਿ ਦਿੰਦਾ ਵੀ ਹਾਂ ਬਈ ਇਹ ਬੰਦੇ ਦੇ ਗੱਡੀ ਰੱਖੀ ਹੈ, ਤੇ ਦੂਰੋਂ ਦੇਖ ਕੇ ਬੰਦੇ ਆਉਂਦੇ ਨੇ।
ਦੂਰੋਂ ਦੇਖਿਆ। ਤੁਸੀਂ ਖਾਣਾ ਖਾਧਾ ਹੈਗਾ, ਕਿਵੇਂ ਲੱਗਿਆ ਖਾਣਾ? ਆਜੋ ਗਾਂਹ ਨੂੰ ਆਜੋ, ਰੋਡ ਚੱਲਦਾ। ਮੈਂ ਕਿਹਾ ਵਧੀਆ ਲੱਗਿਆ, ਜਿਵੇਂ ਘਰ ਵਰਗੀ ਰੋਟੀ ਸੀ, ਮੈਂ ਦੇਖਿਆ ਤਵਾ ਰੋਟੀ ਉਹ ਹੈ, ਵਧੀਆ ਲੱਗਿਆ।
ਸਰ ਬਹੁਤ ਟੇਸਟੀ ਹੈ ਜੀ। ਠੀਕ, ਬਹੁਤ ਵਧੀਆ ਲੱਗਿਆ। ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਘਰ ਵਰਗੀ ਹੈ ਜੀ, ਐਨ ਵਧੀਆ ਜੀ।
ਅਰੇ ਬਹੁਤ ਸੋਹਣਾ, ਬਹੁਤ ਸੋਹਣਾ।
ਠੀਕ।
ਹੁਣ ਐ ਨਹੀਂ ਲੱਗਿਆ ਕਿ ਐਡੀ ਮਹਿੰਗੀ ਗੱਡੀ ਖੜਾਈ ਹੋਈ ਆ ਇਹਨਾਂ ਨੇ?
ਯਾਰ ਐਕਸਾਈਟਮੈਂਟ ਤਾਂ ਹੋਈ ਸੀ ਵੀ ਆਹ ਕੀ ਆ, ਆ ਕੇ ਦੇਖਿਆ ਫਿਰ ਬਾਈ ਨਾਲ ਗੱਲ ਕਰੀ, ਸੁਭਾਅ ਦਾ ਵੀ ਬੰਦਾ ਵਧੀਆ ਵਿਚਾਰਾ ਇਹ।
ਸੁਭਾਅ ਦਾ ਵੀ ਵਧੀਆ।
ਹਾਂਜੀ ਹਾਂ, ਹਾਂਜੀ ਹਾਂਜੀ ਉਹ ਆਪਣੀ ਆ ਸਰ।
ਅਰੇ ਵਾਹ, ਇਹ ਆਪਾਂ ਗੱਡੀ ਆਪਣੀ ਉਹ ਟਰੱਕ 'ਚ। ਅੱਛਾ, ਟਰੱਕ ਵਾਲੇ ਬਾਈ ਉਰੇ ਰੁਕਦੇ ਨੇ ਹੈ।
ਹਾਂਜੀ, ਸਾਰੇ ਤਕਰੀਬਨ ਟਰੱਕ ਵਾਲੇ ਵੀਰ ਸਾਡੇ, ਬਾਕੀ ਟੈਕਸੀਆਂ ਵਾਲੇ ਹੋਰ ਵੀ ਜਿਨ੍ਹਾਂ ਨਾਲ ਪਿਆਰ ਆ ਸਾਡੇ ਨਾਲ, ਦੂਰੋਂ ਦੂਰੋਂ ਚੱਲ ਕੇ ਸਪੈਸ਼ਲ ਵੀ ਆਉਂਦੇ ਸਾਡੇ ਕੋਲ ਜੀ। ਹਾਂਜੀ,
ਅੱਛਾ, ਇਹ ਕੀ ਰੇਟ ਵਗੈਰਾ ਕੀ ਰੱਖਿਆ ਹੋਇਆ ਥਾਲੀ ਦਾ ਆਪਾਂ?
ਇਹ ਆਪਣਾ ਚਾਵਲ ਵਗੈਰਾ ਹੁੰਦਾ, ਜਿੱਦਾਂ ਚਾਵਲ ਉਹ 70 ਰੁਪਏ ਹੁੰਦਾ, ਥਾਲੀ ਦਾ ਰੇਟ ਆਪਣੇ ਕੋਲ 100 ਰੁਪਏ ਦਾ ਹੁੰਦਾ ਜੀ।
100 ਰੁਪਏ ਦਾ ਹੁੰਦਾ।
ਹਾਂਜੀ ਹਾਂਜੀ, ਉਹਦੇ ਵਿੱਚ ਰੋਟੀ ਵਗੈਰਾ ਚਾਵਲ ਵਗੈਰਾ ਵੀ ਹੁੰਦੇ, ਨਾਲ ਦੋ ਸਬਜ਼ੀਆਂ ਵੀ ਹੁੰਦੇ ਆ, ਐਕਸਟਰਾ ਵੀ ਲੈਣ ਉਹ ਵੀ ਮਤਲਬ ਕੋਈ
ਬਾਈ ਯੂਥ ਵੀ ਤਾਂ ਆਉਂਦਾ ਹੀ ਹੋਊਗਾ ਉਰੇ, ਮੁੰਡੇ ਖੁੰਡੇ ਤੁਹਾਡੇ ਵਰਗੇ, ਮੇਰੇ ਵਰਗੇ, ਆਪਣੇ ਤੋਂ ਛੋਟੇ, ਆਪਣੇ ਤੋਂ ਵੱਡੇ, ਉਹ ਕਹਿੰਦੇ ਨਹੀਂ ਹੈਗੇ ਯਾਰ ਆ ਬਾਈ ਕੀ ਕੰਮ ਕਰ ਲਿਆ ਤੂੰ, ਮੈਨੂੰ ਹੀ ਦੇ ਦੇ ਗੱਡੀ ਇਹ?
ਬਹੁਤ ਆਉਂਦੇ ਆ ਸਰ। ਹਾਂਜੀ ਹਾਂਜੀ ਸਰ, ਬਹੁਤ ਬਹੁਤ ਆਉਂਦੇ ਆ ਹਰ ਇੱਕ ਤਰ੍ਹਾਂ ਦੇ, ਮਤਲਬ ਜਿਵੇਂ ਮੈਂ ਕਹਿੰਦਾ, ਮੈਂ ਕਿਹਾ ਹਰ ਇੱਕ ਬੰਦੇ ਅਲੱਗ-ਅਲੱਗ ਥਿੰਕ ਹੈ, ਫਿਰ ਸਵਾਲ ਵੀ ਜਵਾਬ ਵੀ ਹਰੇਕ ਦੇ ਅਲੱਗ-ਅਲੱਗ ਹੁੰਦੇ ਆ ਜੀ, ਅਲੱਗ ਆਪਣੇ ਤਰੀਕੇ ਨਾਲ ਬੰਦਾ।
ਕੀ ਸੋਚਦਾ ਹੈਗਾ ਅੱਜ ਕੱਲ੍ਹ ਦਾ ਯੂਥ ਫੇਰ ਤੁਹਾਡੇ ਹਿਸਾਬ ਨਾਲ ਕੀ ਸੋਚਦਾ ਤੁਹਾਨੂੰ ਦੇਖ ਕੇ?
ਨਹੀਂ, ਹਰ ਇੱਕ ਦੀ ਅਲੱਗ ਸੋਚ ਹੈ ਜੀ। ਕੋਈ ਕਹਿੰਦਾ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ, ਤੁਸੀਂ ਪ੍ਰਮੋਟ ਕਰ ਰਹੇ ਹੋ ਨਾ, ਮਤਲਬ ਜਿੱਦਾਂ ਮੈਂ ਲਿਖਾਇਆ ਸਾਡਾ ਮਿਸ਼ਨ ਪੰਜਾਬ ਨੂੰ ਅੱਗੇ ਲਿਜਾਣਾ, ਕਈ ਕਹਿੰਦੇ ਮਤਲਬ ਬਹੁਤ ਵਧੀਆ ਤੁਹਾਡੀ ਸੋਚ ਹੈ, ਮਤਲਬ ਤੁਸੀਂ ਅੱਗੇ ਲੈ ਕੇ ਜਾ ਰਹੇ ਹੋ ਤਾਂ ਚੰਗੀ ਸੋਚ ਹੈ।
ਹਾਂ
ਕਈ ਮਤਲਬ ਨੈਗੇਟਿਵ ਵੀ ਕਮੈਂਟ ਵੀ ਕਰਦੇ, ਯਾਰ ਤੁਸੀਂ ਤਾਂ Fortuner ਦੀ ਰੈਪੂਟੇਸ਼ਨ ਖਰਾਬ ਕਰਤੀ ਆ।
ਹਾਂ,
ਮਤਲਬ ਅਲੱਗ-ਅਲੱਗ ਸੋਚ ਹੈ ਮਤਲਬ ਹਰ ਇੱਕ ਬੰਦੇ ਦੀ।
ਅੱਛਾ, ਉਹ ਕੰਪਨੀ ਵਾਲੇ ਤਾਂ ਨਹੀਂ ਆ ਕੇ ਕਹੇ ਕਿ ਆ ਯਾਰ ਤੂੰ ਸਾਡੀ ਗੱਡੀ 'ਚ ਕੀ ਕਰਾਦਾ?
ਨਹੀਂ, ਕੰਪਨੀ ਵਾਲਾ ਤਾਂ ਖੁਦ ਮੇਰੇ ਕੋਲ ਆ ਕੇ ਕਹਿੰਦੇ ਤੁਸੀਂ ਸਰਵਿਸ ਥੋੜੀ ਕਰ ਦਿਆ ਕਰਾਂਗੇ ਫਰੀ, ਅਸੀਂ ਤੁਸੀਂ ਆ ਜਾਇਆ ਕਰੋ ਸਾਡੇ ਕੋਲ, ਕਹਿੰਦੇ ਕੋਈ ਗੱਲ ਨਹੀਂ।
ਅੱਛਾ, ਕੰਪਨੀ ਵਾਲੇ ਆਏ ਕਹੀ ਜਾਂਦੇ ਨੇ।
ਹਾਂਜੀ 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 ਸਰ,
ਅਰੇ ਵਾਹ, ਨਹੀਂ ਬਿਲਕੁਲ ਤੁਸੀਂ ਵੇਖ ਵੀ ਪਾ ਰਹੇ ਹੋ ਯਾਰ, ਬਾਈ ਨੇ ਬੜਾ ਸੋਹਣਾ ਕੰਮ ਜਿਹੜਾ ਗੱਡੀ ਦੇ ਵਿੱਚ ਤੋਰਿਆ। ਅਗਲਾ ਸੋਚ ਲੈਂਦਾ ਕਿ ਮਹਿੰਗੀ ਗੱਡੀ ਨੂੰ ਆਪਾਂ ਗੇੜੀਆਂ ਛੇੜੀਆਂ ਲਾਈਏ ਜਾਂ ਆਪਾਂ ਮਹਿੰਗੀ ਗੱਡੀ ਰੱਖੀਏ, ਯਾਰ ਸਾਨੂੰ ਕੰਮ ਕਰਨ ਦੀ ਕੀ ਲੋੜ ਆ। ਪਰ ਬਾਈ ਨੇ ਜਿਹੜਾ ਆ ਜਿਵੇਂ ਕੰਮ ਬਹੁਤ ਸੋਹਣਾ ਕੀਤਾ ਹੈ, ਬਾਈ ਨੇ ਇੱਕ ਸੋਚ ਵੀ ਇਹ ਦੱਸੀ ਹੈ ਕਿ ਯਾਰ ਆਪਾਂ ਕੋਈ ਛੋਟਾ ਵੱਡਾ ਕੰਮ ਨੂੰ ਲੈ ਕੇ ਨਹੀਂ ਕਰਨਾ, ਆਪਾਂ ਨਹੀਂ ਕਹਿਣਾ ਕਿ ਯਾਰ ਉਹ ਫਲਾਣਾ ਕੰਮ ਛੋਟਾ ਫਲਾਣਾ ਕੰਮ ਵੱਡਾ ਹੈ। ਬਾਈ ਕਿਹੜੀ ਕਿਹੜੀ ਜਗ੍ਹਾ ਤੋਂ ਆਉਂਦੇ ਹੋ ਤੁਸੀਂ ਫਿਰ?
ਮੈਂ ਖੰਨੇ ਤੋਂ ਆਉਣਾ ਸਰ ਲੋਕ।
ਖੰਨੇ ਤੋਂ ਆਉਂਦੇ ਹੋ?
ਹਾਂਜੀ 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 ਹਾਂਜੀ, ਡੇਲੀ ਰੋਜ਼ ਅਪ ਡਾਊਨ ਕਰ।
ਖੰਨੇ ਤੋਂ ਰੋਜ਼ ਡੇਲੀ? ਕਿੰਨੇ ਵਜੇ ਆਉਂਦੇ ਹੋ?
ਮੇਰਾ 11 11:30 ਦਾ ਟਾਈਮ ਹੈ ਜੀ ਆਉਣ ਦਾ।
11 11:30 ਵਜੇ।
ਹਾਂਜੀ ਹਾਂਜੀ ਹਾਂਜੀ
ਫਿਰ ਉਹ ਇਦਾਂ ਹੀ ਫਿਰ ਗੱਡੀ Fortuner ਘਰੋਂ ਬਾਹਰ ਨਿਕਲਦੀ ਹੈ ਤੇ ਲੋਕੀ ਦੇ ਦਿੰਦੇ ਉਹ ਫਲਾਣਾ ਢਾਬਾ ਜਾਂਦਾ ਜੀ ਉਹਦੇ ਲਈ।
ਹਾਂਜੀ ਹਾਂਜੀ, ਬਿਲਕੁਲ ਸਰ, ਇਹੀ ਆ। ਹੁਣ ਤਾਂ ਤਕਰੀਬਨ ਨੰਬਰ ਤੋਂ ਹੀ ਦੇ ਕੇ ਪਛਾਣ ਲੈਂਦੇ ਆ ਵੀ ਹੁਣ।
ਰਿਸ਼ਤੇਦਾਰਾਂ ਨੇ ਤਾਂ ਨਹੀਂ ਕੁਛ ਕਿਹਾ?
ਨਹੀਂ, ਕੋਈ ਕਮੈਂਟ ਨਹੀਂ, ਮਤਲਬ ਵਧੀਆ, ਉਹ ਕਹਿੰਦੇ ਚਲੋ ਚੰਗੀ ਗੱਲ ਆ ਯਾਰ ਤੁਸੀਂ ਕੰਮ ਕਰਦੇ ਹੋ ਤਾਂ।
ਘਰਦਿਆਂ ਵੱਲੋਂ ਕਿੰਨਾ ਕੁ ਸਪੋਰਟ ਰਿਹਾ ਫਿਰ ਇਹਨਾਂ ਵੱਲੋਂ?
ਵਧੀਆ ਸਪੋਰਟ, ਬਹੁਤ ਵਧੀਆ ਸਪੋਰਟ ਰਿਹਾ ਸਰ ਘਰਦਿਆਂ ਦੀ।
ਕਿਸੇ ਨੇ ਕੋਈ ਕਿਹਾ ਤਾਂ ਨਹੀਂ ਯਾਰ ਨਾ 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 ਮਹਿੰਗੀ ਗੱਡੀ ਆ ਕਾਹਨੂੰ?
ਨਹੀਂ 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 ਸਰ, ਸਾਡੇ ਘਰਦਿਆਂ ਦੀ ਇੱਦਾਂ ਦੀ ਥਿੰਕ ਨਹੀਂ ਹੈ। ਉਹ ਤਾਂ ਕਹਿੰਦੇ ਮਤਲਬ ਵਧੀਆ ਗੱਲ ਹੈ, ਕਿਉਂਕਿ ਜੇ ਚਲੋ ਜਿੱਦਾਂ ਤੁਸੀਂ ਪਹਿਲਾਂ ਕਿਹਾ ਵੀ ਗੇੜੀਆਂ ਛੇੜੀਆਂ ਉਹ ਕੱਢਦੇ ਆ, ਅਗਰ ਗੇੜੀਆਂ ਛੇੜੀਆਂ ਕੱਢਦੇ ਜਾਂ ਕੋਈ ਗਲਤ ਪਾਸੇ ਜਾਂਦੇ ਤਾਂ ਮਤਲਬ ਹੋ ਸਕਦਾ ਰੋਕਦੇ ਨਾ, ਕਹਿੰਦੇ ਉਹ ਜ਼ਰੂਰ, ਮਾੜਾ ਪ੍ਰਭਾਵ ਪੈਂਦਾ, ਪਰ ਹੁਣ ਤਾਂ ਪ੍ਰਾਊਡ ਫੀਲ ਕਰਦਾ ਵੀ ਯਾਰ ਚੰਗੀ ਗੱਲ ਹੈ ਜੀ।
ਹਾਂ ਹੂੰ ਹੂੰ ਹੁਣ ਪ੍ਰਾਊਡ ਫੀਲ ਕਰ। ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਮਾਂ ਦਿੱਤਾ।
ਜੀ ਸਰ।
ਬਿਲਕੁਲ, ਅੱਜ ਅਸੀਂ ਉਸ ਗੱਡੀ ਦੀ ਗੱਲ ਕੀਤੀ ਹੈ ਜਿਨ੍ਹਾਂ ਦੇ ਲਈ ਕਈ ਜਣਿਆਂ ਦਾ ਸੁਪਨਾ ਵੀ ਹੈ ਕਿ ਫਲਾਣੀ ਗੱਡੀ ਮੇਰੇ ਕੋਲ ਹੋਵੇ।
ਤੇ ਮੈਂ ਆਪਣੀ ਫੈਮਿਲੀ ਨਾਲ ਜਾਵਾਂ, ਮੈਂ ਆਪਣੇ ਪਰਿਵਾਰ ਨਾਲ ਜਾਵਾਂ, ਵੱਡੀ ਗੱਡੀ ਹੋਵੇ ਸਾਡੇ ਘਰ ਦੇ ਵਿੱਚ ਖੜੀ ਹੋਈ। ਜਾਂ ਕਈ ਯੂਥ ਸੋਚ ਲੈਂਦੇ ਨੇ ਕਿ ਚਲੋ ਜੀ ਆਹ ਗੱਡੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਬਾਈ ਨੇ ਕੰਮ ਬਹੁਤ ਸੋਹਣਾ ਕੀਤਾ ਹੋਇਆ। ਬਾਈ ਨੇ ਨਾਮ ਵੀ ਲਿਖਿਆ ਹੋਇਆ Fortuner ਵਾਲਾ ਢਾਬਾ ਜੀ, ਤੇ ਗੱਡੀ ਤੁਸੀਂ ਦੇਖ ਵੀ ਸਕਦੇ ਹੋ, ਬਾਈ ਨੇ ਇਹਦੇ ਵਿੱਚ ਸਾਰਾ ਆਪਣਾ ਜਿਹੜਾ ਆ ਢਾਬਾ ਫਿੱਟ ਕੀਤਾ ਹੋਇਆ। ਰੋਜ਼ ਸਵੇਰੇ ਬਾਈ ਉਰੋਂ 11 ਵਜੇ ਆਪਣੇ ਪਿੰਡ ਤੋਂ ਨਿਕਲਦਾ ਏ ਤੇ ਉਰੇ ਖੜ ਜਾਂਦਾ ਤੇ ਸਾਰਾ ਦਿਨ ਉਰੇ ਖੜਾ ਰਹਿੰਦਾ, ਕੰਮ ਕਰਦਾ ਏ ਬਾਈ। ਇਹ ਵੀ ਹੋ ਸਕਦਾ ਸੀ ਕਿ ਚਲੋ ਅਗਲਾ ਕਹਿੰਦਾ ਯਾਰ ਹੁਣ ਇੰਨੀ ਮਹਿੰਗੀ ਗੱਡੀ ਆ, ਆਪਾਂ ਛੋਟੇ ਹਾਥੀ ਦੇ ਉੱਤੇ ਪਾ ਲੈਂਦੇ ਆ, ਪਰ ਬਾਈ ਨੇ ਨਹੀਂ ਸੋਚਿਆ। ਉਹਨੇ ਸੋਚਿਆ ਕਿ ਨਹੀਂ ਯਾਰ, ਕੁਝ ਵੱਖਰਾ ਕਰਨਾ, ਆਪਾਂ ਉਹ ਭੇਦਭਾਵ ਮਿਟਾਉਣਾ ਆ ਜਿਹੜਾ ਲੋਕ ਸੋਚਦੇ ਨੇ ਕਿ ਇਹ ਸਾਡੇ ਸਟੈਂਡਰਡ ਦਾ ਕੰਮ ਨਹੀਂ, ਇਹ ਸਾਡੇ ਲੈਵਲ ਦਾ ਕੰਮ ਨਹੀਂ, ਸਾਡੇ ਕੋਲ ਇੰਨੀ ਮਹਿੰਗੀ ਗੱਡੀ ਆ, ਅਸੀਂ ਹੁਣ ਆਹ ਕੰਮ ਕਰਾਂਗੇ। ਪਰ ਬਾਈ ਨੇ ਇੰਨੀ ਮਹਿੰਗੀ ਗੱਡੀ ਰੱਖ ਕੇ ਹੀ ਆਹ ਕੰਮ ਕੀਤਾ ਆ। ਬਿਲਕੁਲ ਕੰਮ ਕਰਿਆ ਕਰੋ, ਬਹੁਤ ਚੰਗੀ ਗੱਲ ਹੈ। ਇਸੇ ਨਾਲ ਹੀ ਵੱਧਦਾ ਫੁੱਲਦਾ ਇਹ ਪਰਿਵਾਰ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਮੈਨੂੰ ਜਾਨੀ ਹਰਮਿੰਦਰ ਖਾਨ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।